ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਕਲਸ ਰਾਹੀਂ ਪਾਕ- ਭਾਰਤ ਪਾਕਿਸਤਾਨ ਸਰਹੱਦ ਪਾਰ ਕਰਨ ਵਾਲੇ ਇੱਕ ਸ਼ੱਕੀ ਪਾਕਿਸਤਾਨੀ ਨਾਗਰਿਕ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਫੜੇ ਗਏ ਪਾਕਿਸਤਾਨੀ ਨਾਗਰਿਕ ਦੀ ਪਛਾਣ ਅਬਦੁਲ ਗੁਫਾਰ ਵਜੋਂ ਹੋਈ ਹੈ, ਜੋ ਕਿ ਮਾਨਸਿਕ ਤੌਰ ਤੇ ਬਿਮਾਰ ਜਾਪਦਾ ਹੈ। ਬੀਐਸਐਫ ਦੇ ਵੱਲੋਂ ਪਾਕਿਸਤਾਨੀ ਨਾਗਰਿਕ ਨੂੰ ਗ੍ਰਿਫਤਾਰ ਕਰਕੇ ਖੇਮਕਰਨ ਪੁਲਿਸ ਦੇ ਹਵਾਲੇ ਕਰਦਿਆਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Vinod Kumar, K R T News Network.
ਇਹ ਰਾਤ ਕੋਈ ਸਾਢੇ ਕੁ ਦਸ, ਗਿਆਰਾਂ ਕੁ ਵਜੇ ਆਇਆ, ਗਿਆਰਾਂ ਬਾਰਾਂ ਵਜੇ ਆਇਆ ਰਾਤ ਇਹ। ਬੀਐਸਐਫ ਨੇ ਦੱਸਿਆ ਵੀ ਇਹ ਬੰਦਾ ਇੱਕ ਉੱਧਰੋਂ ਆਇਆ ਵਾ। ਇਹਦਾ ਅਬਦੁਲ ਗਫਰ ਨਾਂ ਦਾ ਨਾਂ ਇਹਦਾ ਤੇ ਸਨ ਆਫ ਹੈਗਾ ਰ- ਰਸੌਲ ਬਖਸ਼।
ਪਾਕਿਸਤਾਨੀ?
ਪਾਕਿਸਤਾਨੀ ਪਾਕਿਸਤਾਨੀ ਨਾਗਰਿਕ ਨਾਗਰਿਕ ਹੈ।
ਤੇ ਸਰ, ਰਾਤ ਆਇਆ ਸੀਗਾ?
ਰਾਤ ਕੋਈ ਪੌਣੇ ਕੁ ਬਾਰਾਂ ਵਜੇ ਆਇਆ ਰਾਤ ਇਹ।
ਤੇ ਬੀਐਸਐਫ ਨੇ ਕਦੋਂ?
ਤੇ ਹੁਣ ਬੀਐਸਐਫ ਨੇ ਅੱਜ ਹੁਣ ਵਾਰੰਟ ਹੰਡ ਕਰ ਗਿਆ ਸਾਡੇ। ਅਸੀਂ ਕੇਸ ਰਜਿਸਟਰ ਕਰਤਾ ਇਹਦੇ ਖਿਲਾਫ, ਸਰ ਮੈਡੀਕਲ ਕਰਾਵਾਂਗੇ ਇਹਦਾ ਤੇ ਪੇਸ਼ ਕਰਾਂਗੇ ਅਦਾਲਤ ਚ।
ਕੋਈ ਸਰ, ਕੀ ਬਰਾਮਦ ਕੀ ਇਹਦੇ ਕੋਲੋਂ, ਕੀ ਕੀ ਹੋਇਆ? ਕੁਝ ਬਰਾਮਦ ਹੋਇਆ?
ਨਹੀਂ, ਬਰਾਮਦ ਕੁਛ ਨਹੀਂ ਹੋਇਆ ਹੋਇਆ।
ਉਦਾਂ ਹੀ ਸੀਗਾ?
ਉੱਦਾਂ ਸੀਗਾ ਇਹ।
ਕੋਈ ਲੱਗਦਾ ਵੀ ਸਰ, ਜਾਂ ਮੈਂਟਲੀ ਕੋਈ ਅਪਸੈਟ ਵਗੈਰਾ ਜਾਂ ਕੋਈ?
ਲੱਗਦਾ, ਮਾੜਾ ਜਿਹਾ ਲੱਗਦਾ ਵਾ। ਜੇ ਸਰ ਮੈਡੀਕਲ ਕਰਾਵਾਂਗੇ, ਲੱਗੂ ਪਤਾ ਲੱਗੂਗਾ ਵੀ ਕੀ ਹੈ ਸਾਰਾ ਹਿਸਾਬ ਕਿਤਾਬ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.